ਉਹ ਮੈਂ ਕੱਲੀ ਆ, ਉਹ ਮੇਰੀ ਧੀ ਮਾਰ ਦਿੱਤੀ ਨੀ, ਹਾਏ ਕਿੰਨੀ ਮਾਰੀ ਆ। ਆ ਡਾਕਟਰ ਨਾਲ ਰਲਿਆ ਆ, ਇਹ ਨਹੀਂ ਮੁੰਡਾ, ਮੁੰਡੇ ਦੀ ਭੈਣ, ਮੁੰਡੇ ਦਾ ਬਹਨੋਈ, ਇਹ ਨੇ ਠਾਏ ਆ। ਇਹ ਵੀ ਸਾਹਮਣੇ ਸੋਚ ਕੇ ਚੱਲਿਓ। ਜੇ ਤੁਸੀਂ ਸਾਡੇ ਕੋਲ ਕੋਈ
ਹਾਂ, ਸਾਨੂੰ ਇੱਥੇ ਫੇਰ ਇਹ ਪਿੰਡ ਆਏ ਆ, ਇੱਥੇ ਪਿੰਡ ਵੀ ਧਮਕੀ ਦੇ ਕੇ ਗਏ ਆ। ਠੀਕ ਹੈ, ਪਿੰਡ ਧਮਕੀ ਦੇ ਕੇ ਗਏ ਆ, ਕਹਿੰਦੇ ਸਮਝ ਸੋਚ ਕੇ ਚੱਲਿਓ ਤੇ ਅਸੀਂ ਜੇ ਬਾਈ ਚਾਂਸ ਸਾਡੇ ਨਾਲ ਕੋਈ ਉਦਾਂ ਨਹੀਂ ਚੱਲੀ ਨਾ, ਬ- ਵੰਡ ਕਹਿੰਦਾ ਨੱਠਿਆਂ ਨੂੰ ਬਾਣ ਇੱਕੋ ਜਿਹੇ ਆ। ਸੁਖਬੀਰ ਉਹਦਾ ਨਾਂ ਆ ਡਾਕਟਰ ਦਾ। ਕੱਲ ਵੀ ਮੇਰੇ ਨਾਲ ਉਹਦੀ ਬਹਿਸ ਹੋਈ ਆ। ਪਿੰਡ ਉਹਦਾ ਮਾਨਾ ਵਾਲੀ ਆ, ਹੈਗਾ ਕਿਤੇ ਹੁੱਦਰ ਦਾ, ਕਿਤੇ ਦਾ ਉਹਦਾ ਪਿੰਡ ਨਹੀਂ ਉਹਦਾ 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 ਹੈਗਾ।
ਲਾਲਚ ਕਰਕੇ, ਦਾਜ ਦੇ ਲਾਲਚ ਕਰਕੇ ਬੰਦੇ ਨੇ ਜਿਹੜਾ ਪਹਿਲਾਂ ਵੀ ਦੱਸਿਆ ਇਹਨਾਂ ਨੇ ਵੀ ਵਿਆਹ ਤੋਂ ਪੰਦਰਾਂ ਦਿਨ ਬਾਅਦ ਹੀ ਜਦੋਂ ਇਹ ਇਹਨਾਂ ਦੇ ਫਾਦਰ ਮਦਰ ਜਦੋਂ ਗਏ ਕੁੜੀ ਦੇ ਉੱਥੇ ਪਹੁੰਚੇ ਆ, ਤੇ ਉਦੋਂ ਵੀ ਇਹ ਜਿਹੜੀ ਇਹਨਾਂ ਨੇ ਮਾਫੀ ਮੰਗ ਕੇ ਜਿਹੜਾ ਪ੍ਰ- ਰਵੀ ਨੇ, ਤੇ ਇਹਨਾਂ ਨੇ ਕਿਹਾ ਵੀ ਅੱਗੇ ਤੋਂ ਜਿਹੜਾ ਮੈਂ ਲੜਾਈ ਝਗੜਾ ਨਹੀਂ ਕਰਦਾ, ਕੁੱਟਮਾਰ ਨਹੀਂ ਕਰਦਾ।
ਪਿਛਲੇ ਦਿਨੀ ਫਗਵਾੜਾ ਦੇ ਨੇੜਲੇ ਪਿੰਡ ਮਾਨਾਵਾਲੀ ਤੋਂ ਦਹੇਜ ਮੰਗਣ ਦੇ ਚਲਦਿਆਂ ਇੱਕ ਲੜਕੀ ਦੇ ਕਤਲ ਦੀ ਖਬਰ ਸਾਹਮਣੇ ਆਈ ਸੀ, ਜਿਸ ਨੂੰ ਲੈ ਕੇ ਲੜਕੀ ਦੇ ਪੇਕੇ ਪਿੰਡ ਮੁੰਨਾ ਵਿਖੇ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਪੰਜਾਬ ਦੀ ਟੀਮ ਪੀੜਤ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਪਹੁੰਚੀ। ਇਸ ਮੌਕੇ ਫੋਰਸ ਦੇ ਪੰਜਾਬ ਪ੍ਰਧਾਨ ਜੱਸੀ ਤੱਲਣ ਨੇ ਜਿੱਥੇ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ, ਉੱਥੇ ਇਸ ਘਟਨਾ ਤੋਂ ਬਾਅਦ ਵਿਦੇਸ਼ ਭੱਜੇ ਲੜਕੀ ਦੇ ਪਤੀ ਨੂੰ ਵੀ ਭਾਰਤ ਲਿਆ ਕੇ ਉਸ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਨ ਦੀ ਮੰਗ ਕੀਤੀ।
ਪਰਿਵਾਰ ਨੇ ਜਦੋਂ ਇੰਨੇ ਸਾਲ ਉਹਨੂੰ ਪਾਲ ਕੇ ਵੱਡਾ ਕੀਤਾ, ਪੜ੍ਹਾ ਪੜ੍ਹਾਈ ਦਾ ਤੁਸੀਂ ਦੇਖ ਲਓ ਅੱਜ ਦੇ ਸਮੇਂ ਦੇ ਵਿੱਚ ਕਿੰਨੀ ਪੜ੍ਹਾਈ ਜਿਹੜੀ ਮਹਿੰਗੀ ਆ। ਸੋ ਇਹ ਜਿਹੜੇ ਦਾਜ ਦੇ ਲੋਭੀ ਲੋਕ ਆ, ਉਹਨਾਂ ਦੀ ਦਾਜ ਦੇ ਕਰਕੇ ਜਿਹੜਾ ਅੱਜ ਇਹ ਦੁਨੀਆ 'ਚ ਨਹੀਂ ਰਹੀ ਕੁੜੀ ਤੇ। ਸੋ ਓਮਾ ਬਸਰਾ ਜਿਹੜੀ ਕੁੜੀ ਆ, ਸੋ ਅੱਜ ਜਿਹੜਾ ਮਾਨਾ ਵਾਲੀ ਦਾ ਮੁੰਡਾ ਰਵੀ, ਜਿਹੜੇ ਨਾਲ ਇਹਨਾਂ ਨੇ ਦੱਸਿਆ ਵੀ ਸਾਰੀ ਗੱਲਬਾਤ ਸੁਣੀ ਆ, ਕਿਉਂਕਿ ਫੋਨ ਲਗਾਤਾਰ ਪੁਰਤਗਾਲ ਤੋਂ ਵੀ ਹੋਰ ਕਈ ਸਾਥੀਆਂ ਦੇ ਫੋਨ ਆਉਂਦੇ ਸੀਗੇ ਸਾਡੇ ਕੋਲ, ਜਿਹੜਾ ਆ ਗੁਰੂ ਰਵਿਦਾਸ ਮਹਾਰਾਜ ਪ੍ਰਕਾਸ਼ ਦਿਹਾੜੇ ਕਰਕੇ ਜਿਹੜਾ ਨਹੀਂ ਆ ਸਕਿਆ, ਅਫਸੋਸ ਨਹੀਂ ਕਰ ਸਕਿਆ। ਅੱਜ ਸਾਰੇ ਅਸੀਂ ਪਹੁੰਚੇ ਸੀਗੇ। ਸੋ ਪਹੁੰਚਣ ਤੋਂ ਬਾਅਦ ਬੜੇ ਅਫਸੋਸ ਦੀ ਗੱਲ ਹੈ ਵੀ ਜਿਹੜੇ ਸਾਡੇ ਸਮਾਜ ਦੇ ਇੰਨੇ ਲੀਡਰ ਆ, ਉਹ ਹਮੇਸ਼ਾ ਹੀ ਇਹ ਦੇਖਦੇ ਆ ਵੀ ਬੰਦਾ ਕਿਹਦੇ ਨਾਲ ਜੁੜਿਆ, ਕਿਹਦੇ ਨਾਲ ਨਹੀਂ ਜੁੜਿਆ। ਸੋ ਅਸੀਂ ਹਮੇਸ਼ਾ ਹੀ ਚਾਹਿਆ ਵੀ ਜਿਹੜਾ ਅਸੀਂ ਮਿਸ਼ਨ ਚਲਾਉਂਦੇ ਆ, ਸਾਡਾ ਫਰਜ਼ ਬਣਦਾ ਵੀ ਜੇਕਰ ਕਿਤੇ ਵੀ ਧੱਕਾ ਹੁੰਦਾ ਬੱਚੇ ਨਾਲ, ਕਿਸੇ ਵੀ ਕਾਸਟ ਨਾਲ, ਆਪਾਂ ਨਹੀਂ ਕਹਿੰਦੇ ਇਕੱਲਾ ਐਸਸੀ ਦੀ ਲੜਾਈ ਲੜਦੇ ਆ, ਤਾਂ ਸਾਰੀ ਜਾਤਾਂ ਦੀ ਲੜਾਈ ਲੜਦੇ ਆ। ਸੋ ਸਾਡੇ ਨਾਲ ਜਿਹੜੀਆਂ ਗੁਰੂ ਰਵਿਦਾਸ ਹੈਗੇ ਸਾਰੇ ਜਥੇਬੰਦੀ ਜਿਹੜੇ ਜੋ ਸਾਰੇ ਸਮਾਜ ਦੇ ਸਾਰੇ ਧਰਮਾਂ ਦੇ ਲੋਕ ਆ, ਪਰ ਇਹ ਲਾਲਚ ਕਰਕੇ, ਦਾਜ ਦੇ ਲਾਲਚ ਕਰਕੇ ਬੰਦੇ ਨੇ ਜਿਹੜਾ ਪਹਿਲਾਂ ਵੀ ਦੱਸਿਆ ਇਹਨਾਂ ਨੇ ਵੀ ਵਿਆਹ ਤੋਂ ਪੰਦਰਾਂ ਦਿਨ ਬਾਅਦ ਹੀ ਜਦੋਂ ਇਹ ਇਹਨਾਂ ਦੇ ਫਾਦਰ ਮਦਰ ਜਦੋਂ ਗਏ ਕੁੜੀ ਦੇ ਉੱਥੇ ਪਹੁੰਚੇ ਆ, ਤੇ ਉਦੋਂ ਵੀ ਇਹ ਜਿਹੜੀ ਇਹਨਾਂ ਨੇ ਮਾਫੀ ਮੰਗ ਕੇ ਜਿਹੜਾ ਪ੍ਰ- ਰਵੀ ਨੇ, ਤੇ ਇਹਨਾਂ ਨੇ ਕਿਹਾ ਵੀ ਅੱਗੇ ਤੋਂ ਜਿਹੜਾ ਮੈਂ ਲੜਾਈ ਝਗੜਾ ਨਹੀਂ ਕਰਦਾ, ਕੁੱਟਮਾਰ ਨਹੀਂ ਕਰਦਾ। ਤੇ ਉਸ ਤੋਂ ਬਾਅਦ ਵੀ ਲਗਾਤਾਰ ਹੀ ਇਹ ਕੁੜੀ ਨੂੰ ਟੌਰਚਰ ਕਰਦਾ ਰਿਹਾ, ਕਿਉਂਕਿ ਜਦੋਂ ਕੋਈ ਪਰਿਵਾਰ ਤੋਂ, ਗਰੀਬ ਪਰਿਵਾਰ ਤੋਂ ਕੁੜੀ ਕਿਤੇ ਵਿਆਹ ਹੁੰਦੀ ਹੈ ਤੇ ਉਹਦਾ ਇਹੀ ਸਮਝਦੀ ਆ ਵੀ ਚਲੋ ਹੁਣ ਜੇ ਵਿਆਹ ਕਰਤਾ ਮਾਂ ਪਿਓ ਨੇ, ਵੀ ਦੁਬਾਰਾ ਆਪਣੇ ਘਰ ਬੈਠਾਂਗੇ ਤਾਂ ਪਿੰਡ ਵਾਲੇ ਕੀ ਸੋਚਣਗੇ। ਉਹਨੇ ਪੂਰੀ ਕੋਸ਼ਿਸ਼ ਕੀਤੀ ਆ ਵੀ ਮੈਂ ਉਸੇ ਘਰ 'ਚ ਬਹਿਣਾ। ਇੰਨਾ ਕੁੱਟ ਕੁੱਟ ਮਾਰ ਸਹਿ ਕੇ ਵੀ ਜਿਹੜਾ ਉਹ ਕੁੜੀ ਨੇ ਜਿਹੜਾ ਉੱਥੇ ਫੇਰ ਬਸਣ ਦੀ ਗਲੀ ਗੱਲਬਾਤ ਆਪਣੇ ਮਾਂ ਪਿਓ ਨਾਲ ਕੀਤੀ। ਤੇ ਉਸ ਤੋਂ ਬਾਅਦ ਲਗਾਤਾਰ ਉਹਨੂੰ ਜਦੋਂ ਇਹਨਾਂ ਦੇ ਬ੍ਰਦਰ ਤੇ ਭਾਬੀ ਜਦੋਂ ਗਏ ਆ, ਤੇ ਇਹਨਾਂ ਦੇ ਭਰਾ ਨਾਲ ਵੀ ਗੱਲ ਹੋਈ ਸੀ, ਕਹਿੰਦਾ ਮੈਂ ਜਦੋਂ ਗਿਆ ਤੇ ਮੇਰੀ ਭੈਣ ਨੇ ਸਾਰੀ ਗੱਲਬਾਤ ਦੱਸੀ ਆ ਵੀ ਮੈਨੂੰ ਰੋਜ਼ ਦਾਜ ਦੇ ਕਰਕੇ ਕਹਿੰਦਾ ਦਿੱਤਾ ਕੀ ਆ, ਮੈਨੂੰ ਤਾਨੇ ਮਾਰਦਾ ਰਿਹਾ, ਰੋਜ਼ ਦਾ ਲੜਾਈ ਝਗੜਾ ਇਸੀ ਗੱਲ ਤੇ ਰੋਜ਼ ਰਾਤ ਨੂੰ ਜਿਹੜਾ ਲੜਾਈ ਝਗੜਾ ਕਰਦਾ ਸੀ।
ਤੋ ਜਦੋਂ ਇਹ ਇਹਨੇ ਵੀ ਗੱਲ ਕੀਤੀ ਆ ਤੇ ਇਹਦੇ ਨਾਲ ਵੀ ਕਹਿੰਦਾ ਬਦਸਲੂਕੀ ਉਹਨੇ ਮੁੰਡੇ ਨੇ ਜਿਹੜਾ ਰਵੀ ਨੇ ਇਹਦੇ ਨਾਲ ਵੀ ਕੀਤੀ ਆ, ਤੇ ਉਸ ਤੋਂ ਬਾਅਦ ਰੁੱਸ ਕੇ ਉਹ ਕਿਤੇ ਗੁਆਂਢੀਆਂ ਦੇ ਉਹ ਚਲਾ ਗਿਆ। ਅਗਲੇ ਦਿਨ ਜਦੋਂ ਇਹ ਘਰ ਆਏ ਆ ਤੇ ਦੱਸਿਆ ਵੀ ਇਹਨੇ ਭੈਣ ਨੇ ਕਿਹਾ ਵੀ ਤੁਸੀਂ ਨਾ ਜਾਇਓ, ਹਲੇ ਰਹਿ ਲਓ, ਵੀ ਬਾਅਦ ਮੈਂ ਤਾਂ ਫੇਰ ਕੁੱਟ ਦਾ ਪਜਰਾ ਕਰੂੰਗਾ। ਪਰ ਉਹੀ ਗੱਲ ਹੋਈ, ਜਦੋਂ ਇਹ ਵਾਪਸ ਆਇਆ ਤੇ ਜਦੋਂ ਆਪਣੇ ਘਰ ਦੇ ਵਿੱਚ ਸਾਰੀ ਗੱਲਬਾਤ ਜੋ ਹੋਈ ਆ ਦੱਸਣਾ ਸੀ, ਤੇ ਦੱਸਣ ਤੋਂ ਪਹਿਲਾਂ ਹੀ ਘਰ ਪਹੁੰਚਣ ਤੋਂ ਅੱਧੇ ਘੰਟੇ ਬਾਅਦ ਕਹਿੰਦੇ ਸਾਨੂੰ ਮੈਸੇਜ ਆ ਗਿਆ ਵੀ ਆਹ ਜਿਹੜੀ ਚੀਜ਼ ਇਦਾਂ ਹੋ ਗਈ ਹੈ। ਪਰ ਦੇਖ ਲਓ, ਹਸਪੀਟਲ ਲਿਜਾਣ ਤੋਂ ਵੀ ਇਹਨਾਂ ਨੂੰ ਦੱਸਿਆ ਨਹੀਂ ਗਿਆ ਵੀ ਹਸਪੀਟਲ ਵਾਲੀ ਕੁੜੀ ਲਈ ਹੈ, ਤੇ ਇਹਨਾਂ ਦੀ ਜਿਹੜੀ ਮਦਰ ਨੂੰ ਵੀ ਉੱਥੇ ਛੱਡ ਕੇ ਇਹ ਡੀਐਮਸੀ ਲੈ ਗਏ। ਸੋ ਜਿਹੜੀ ਵੀਡੀਓ ਦੇਖੀ ਆ ਆਪਾਂ ਕੁੜੀ ਦੀ, ਉੱਥੇ ਸਾਫ਼ ਜਿਹੜੇ ਗਲੇ ਦੇ ਉੱਪਰ ਨਿਸ਼ਾਨ ਆ। ਉਹ ਡਾਕਟਰਾਂ ਨੂੰ ਵੀ ਅਸੀਂ ਕਹਿਣਾ ਚਾਹੁੰਦੇ ਆ, ਜਿਹੜੇ ਸੀਨੀਅਰ ਡਾਕਟਰ ਆ, ਵੀ ਤੁਸੀਂ ਇਨਸਾਨੀਅਤ ਦੇਖਣੀ ਚਾਹੀਦੀ ਹੈ। ਕੋਈ ਇਹ ਨਹੀਂ ਕੋਈ ਪੋਲੀਟੀਕਲ ਪ੍ਰੈਸ਼ਰ ਹੈ ਜਾਂ ਹੋ ਰਿਹਾ। ਜੋ ਜਿਹੜਾ ਉਹਦੇ ਗਲੇ ਨੂੰ ਘੁੱਟਿਆ, ਘੁੱਟ ਕੇ ਜਿਹੜਾ ਮਾਰਿਆ ਗਿਆ ਉਹਨੂੰ, ਕਿਉਂਕਿ ਆਪਾਂ ਜਦੋਂ ਜਿਹੜੀ ਗਲੇ ਦੀ ਆ ਜਿਹੜੀ ਘੰਟੀ ਕਹਿੰਦੇ ਨੇ ਇੱਥੋਂ, ਜਦੋਂ ਆਪਾਂ ਦੱਬ ਦਈਏ ਤੇ ਬੰਦਾ ਬਦ ਬਦ ਆਪਣੇ ਜਿਹੜਾ ਸਾਰੀ ਬੋਡੀ ਆ ਉਹ ਨਹੀਂ ਹੁੰਦੀ, ਸੁੱਧ ਬੁੱਧ ਜਿਹਾ ਹੋ ਜਾਂਦਾ। ਸੋ ਉਹੀ ਚੀਜ਼ਾਂ ਜਿਹੜੀਆਂ ਲੱਛਣ ਆ ਇਹਨਾਂ ਨੇ ਸਾਰੇ ਦੱਸੇ ਆ। ਸੋ ਪਰ ਪੁਲਿਸ ਪ੍ਰਸ਼ਾਸਨ ਨੇ ਦੇਖੋ ਇਕੱਲੇ ਇੱਕ ਮੁੰਡੇ ਦੇ ਉੱਪਰ ਪਰਚਾ ਦਿੱਤਾ, ਜਦ ਕਿ ਅਜੇ ਤੱਕ ਜਿਹੜਾ ਸੰਸਕਾਰ ਆ ਪਰਿਵਾਰ ਵੱਲੋਂ ਨਹੀਂ ਕੀਤਾ ਗਿਆ, ਪਰ ਪੁਲਿਸ ਨੇ ਅਜੇ ਤੱਕ ਵੀ ਜਿਹੜੀ ਕਾਰਵਾਈ ਬਣਦੀ ਸੀ ਉਹ ਨਹੀਂ ਕੀਤੀ ਗਈ। ਸੋ ਅੱਜ ਅਸੀਂ ਇਹ ਪਰਿਵਾਰ ਨੂੰ ਇਹ ਯਕੀਨ ਵੀ ਦਿਵਾਉਂਦੇ ਹਾਂ ਵੀ ਕੱਲ੍ਹ ਜਿਹੜਾ ਡੀਆਈਜੀ ਜਲੰਧਰ ਆ ਉਹਨੂੰ ਮਿਲਿਆ ਜਾਊਗਾ ਅਤੇ ਮਿਲ ਕੇ ਸਾਰਾ ਉਹਨਾਂ ਮਸਲਾ ਧਿਆਨ 'ਚ ਲਿਆਂਦਾ ਜਾਊਗਾ ਵੀ ਜਿਹੜੀਆਂ ਭੈਣਾਂ ਤਿੰਨ ਦਾ ਨਾਂ ਲਿਖਾਇਆ ਉਹ ਪਰਚੇ 'ਚ ਹੋਣੀਆਂ ਚਾਹੀਦਾ। ਅਤੇ ਜਿਹੜਾ ਸਾਡੇ ਸਮਾਜ ਦਾ ਲੀਡਰ ਆ, ਉਹ ਇੱਕ ਵੀਡੀਓ ਅਸੀਂ ਦੇਖੀ ਆ ਵੀ ਜਦੋਂ ਚੋਰੀ ਇਹਨਾਂ ਦੀ ਬੇਟੀ ਦੀ ਜਿਹੜੀ ਮਦਰ ਆ ਵਿਚਾਰੀ ਬੈਠੇ ਆ ਸਿਆਣੇ ਕੋਲ ਖੜੇ ਸਾਡੇ, ਤੇ ਇਹ ਤਾਂ ਨਾਰਮਲ ਬੈਠੇ ਆ ਬਾਹਰ, ਤੇ ਇੱਕ ਬੰਦਾ ਕੈਮਰਾ ਪਿੱਛੋਂ ਚਲਾ ਕੇ ਆਉਂਦਾ ਆਉਂਦਾ ਚੋਰੀ ਜਿਹੜਾ ਕੈਮਰਾ ਵੀਡੀਓ ਬਣਾ ਕੇ ਇਹਨਾਂ ਦੀ, ਤੇ ਮਨਸ਼ਾ ਕੀ ਹੁੰਦੀ ਆ? ਅਸੀਂ ਜਦੋਂ ਕਿਸੇ ਦੀ ਚੋਰੀ ਵੀਡੀਓ ਬਣਾਈਏ ਦੱਸੇ ਬਿਨਾਂ, ਕਿਉਂਕਿ ਜਿਹੜਾ ਲਾ ਵੀ ਕਹਿੰਦਾ ਕਾਨੂੰਨ ਵੀ ਅਸੀਂ ਜੇ ਕਿਸੇ ਦਾ ਵੀਡੀਓ ਬਣਾਉਣੀ ਆ ਤੇ ਉਹਨੂੰ ਦੱਸ ਕੇ ਬਣਾਉਣੀ ਚਾਹੀਦੀ ਹੈ, ਇਹਦਾ ਚੋਰੀ ਜਿਹੜੀ ਵੀਡੀਓ ਆ ਉਹ ਨਹੀਂ ਬਣਾਉਣੀ ਚਾਹੀਦੀ। ਇਹਦਾ ਪਹਿਲਾਂ ਹੀ ਲਾਲਸਾ ਜਿਹੜੀ ਇਹ ਸਮਝ ਆਉਂਦੀ ਹੈ ਡਾਕਟਰ ਦੀ ਵੀ ਚੋਰੀ ਵੀਡੀਓ ਬਣਾ ਕੇ ਇਹਨਾਂ ਨਾਲ ਧੋਖਾ ਕੀਤਾ, ਸਾਰੀ ਗੱਲਬਾਤ ਕੀਤੀ, ਉਹਨਾਂ ਨੂੰ ਵੀ ਜਿਹੜਾ ਪਰਚੇ ਦੇ ਵਿੱਚ ਇੱਕ ਸੌ ਵੀਹ ਦੇ ਵਿੱਚ ਜਿਹੜਾ ਡਾਕਟਰ ਨੂੰ ਵੀ ਜਿਹੜਾ ਸ਼ਾਮਲ ਕੀਤਾ ਜਾਊਗਾ। ਸੋ ਚਾਹੇ ਕੋਈ ਵੀ ਹੋਵੇ ਜਿਹੜਾ ਸਾਡੇ ਸਮਾਜ ਨਾਲ ਜਾਤੀ ਕਰਦਾ, ਆਪਣੀ ਪਾਵਰ ਦਾ ਜਿਹੜਾ ਇਸਤੇਮਾਲ ਕਰਦਾ, ਉਹਦਾ ਵਿਰੋਧ ਅਸੀਂ ਗੁਰੂ ਰਵਿਦਾਸ ਟਾਈਗਰ ਫੋਰਸ ਕਰਾਂਗੇ। ਜੇਕਰ ਡੀਆਈਜੀ ਨੇ ਸਾਨੂੰ ਇਨਸਾਫ ਨਾ ਦਿੱਤਾ ਕੱਲ੍ਹ, ਤੇ ਅਸੀਂ ਜਿਹੜੀ ਕੁੜੀ ਦੀ ਜਿਹੜੀ ਬੋਡੀ ਆ ਉਹਨੂੰ ਨਾਲ ਲੈ ਕੇ ਸਾਰੇ ਸਾਥੀਆਂ ਨੂੰ ਵੱਡੇ ਮਾਤਰਾ ਸਾਰੇ ਹੋਰ ਜਿੰਨੇ ਪੰਜਾਬ ਦੇ ਵਿੱਚ ਜ਼ਿਲ੍ਹੇ ਸਾਡੀ ਫੋਰਸ ਹੈ ਸਾਰਿਆਂ ਨੂੰ ਮੈਸੇਜ ਲਾਵਾਂਗੇ, ਲਾ ਕੇ ਕਪੂਰਥਲਾ ਐਸਐਸਪੀ ਦਫ਼ਤਰ ਦੇ ਉੱਪਰ ਪੱਕਾ ਧਰਨਾ ਜਿਹੜਾ ਕੁੜੀ ਦੀ ਲਾਸ਼ ਲੈ ਕੇ ਕਰਾਂਗੇ। ਜੇਕਰ ਇਨਸਾਫ ਜਿਹੜਾ ਪਰਿਵਾਰ ਨੂੰ ਨਾ ਮਿਲਿਆ, ਅਸੀਂ ਕੱਲ੍ਹ ਸਾਡਾ ਫਰਜ਼ ਬਣਦਾ ਵੀ ਡੀਆਈਜੀ ਦੇ ਧਿਆਨ 'ਚ ਲਿਆਉਣਾ। ਜੇਕਰ ਸਾਡੀ ਸੁਣਵਾਈ ਨਹੀਂ ਹੁੰਦੀ ਤਾਂ ਅਗਲੇ ਦਿਨ ਹੀ ਜਿਹੜਾ ਉੱਥੇ ਜਿਹੜਾ ਕੱਲ੍ਹ ਡੀਆਈਜੀ ਦਫ਼ਤਰ ਬਾਹਰ ਕਾਲ ਦਿੱਤੀ ਜਾਊਗੀ। ਸੋ ਅਸੀਂ ਚਾਹੁੰਦੇ ਹਾਂ ਵੀ ਪ੍ਰਸ਼ਾਸਨ ਜਿਹੜਾ ਇਹਨੂੰ ਮਸਲੇ ਨੂੰ ਗੰਭੀਰ ਲਵੇ, ਕਿਉਂਕਿ ਆਪਾਂ ਨਹੀਂ ਚਾਹੁੰਦੇ ਵੀ ਕੋਈ ਬੰਦਾ ਚਾਹੇ ਕਿਸੇ ਪਾਰਟੀ ਨਾਲ ਆ, ਕਿਸੇ ਦਾ ਵੀ ਲੀਡਰ ਆ। ਸੋ ਅਸੀਂ ਇਨਸਾਨੀਅਤ ਦੇਖਣਾ ਅੱਗੇ ਇਸ ਪਰਿਵਾਰ ਦੇ ਨਾਲ ਅਸੀਂ ਵਾਅਦਾ ਕਰਕੇ ਜਾਂਦੇ ਹਾਂ ਵੀ ਪਰਿਵਾਰ ਨੂੰ ਜਿਹੜਾ ਇਨਸਾਫ ਦਵਾ ਕੇ ਰਵਾਂਗੇ। ਸੋ ਇੰਨੀ ਬੇਨਤੀ ਕਰਦਾ ਵੀ ਪਿੰਡ ਵਾਸੀਆਂ ਨੂੰ ਵੀ ਅਸੀਂ ਯਕੀਨ ਦਿਵਾਉਂਦੇ ਹਾਂ ਵੀ ਤੁਹਾਡੇ ਨਾਲ ਅਸੀਂ ਤਨ ਮਨ ਧਨ ਦੇ ਨਾਲ ਆ, ਕਿਉਂਕਿ ਅਸੀਂ ਜੋ ਕਹਿ ਤਾ ਉਹ ਕਹਿ ਤਾ, ਕਿਉਂਕਿ ਗਰੀਬ ਬੰਦੇ ਦਾ ਜਿਹੜਾ ਸਹਾਰਾ ਦੇਖ ਲਓ ਆ, ਇਹ ਲੀਡਰ ਜਿਹੜਾ ਅਮੀਰ ਬੰਦੇ ਦੇ ਘਰ ਜਾਂਦੇ ਆ, ਜਦੋਂ ਕੋਈ ਗਰੀਬ ਬੰਦਾ ਹੁੰਦਾ ਨਾ ਫਿਰ ਉਹਨੂੰ ਪੁੱਛਣ ਨਹੀਂ ਆਉਂਦੇ, ਫਿਰ ਕਹਿੰਦੇ ਵੀ ਅਫਸਰ ਦੇ ਕਹਿਣੇ ਵਿੱਚ ਕਹਿਣੇ ਆ। ਪਰ ਅਸੀਂ ਹਮੇਸ਼ਾ ਹੀ ਜਿਹੜਾ ਗਰੀਬ ਸਮਾਜ ਦੇ ਨਾਲ, ਆਪਣੇ ਸਮਾਜ ਦੇ ਨਾਲ ਰਹਿੰਦੇ ਆ। ਸੋ ਮੈਂ ਇਹਨਾਂ ਦੇ ਫਾਦਰ ਮਦਰ ਨੂੰ, ਪਰਿਵਾਰ ਨੂੰ, ਪੂਰੇ ਪਿੰਡ ਨੂੰ ਇਹ ਯਕੀਨ ਦਿਵਾਉਂਦਾ ਵੀ ਕੱਲ ਤੁਸੀਂ ਦਸ ਵਜੇ ਆਪਾਂ ਡੀਆਈਜੀ ਦਫ਼ਤਰ ਤੁਸੀਂ ਪਹੁੰਚੋ। ਜੇ ਤੁਹਾਨੂੰ ਇਨਸਾਫ ਨਾ ਮਿਲਿਆ ਤਾਂ ਅਗਲੇ ਦਿਨ ਜਿਹੜਾ ਵੱਡਾ ਪ੍ਰਦਰਸ਼ਨ ਜਿਹੜਾ ਉਹ ਐਸਐਸਪੀ ਦਫ਼ਤਰ ਆਪਾਂ ਕੀਤਾ ਜਾਊਗਾ। ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ।
ਹਾਂ, ਮੈਨੂੰ ਦਬ ਉਹ ਜਿਹੜਾ ਡਾਕਟਰ ਆ, ਉਹ ਮੈਨੂੰ ਦਬਕਾ ਕੇ ਮੇਰੇ ਕਹਿੰਦਾ ਸੀ, ਜੇ ਤੂੰ ਸਹੀ ਸਹੀ ਨਾ ਬੋਲੀ, ਤੇਰਾ ਮੁੰਡਾ ਤਾਂ ਤੇਰੀ ਨੂੰਹ ਫੜਾ ਦੇਣੇ ਆ। ਮੇਰੇ ਤੋਂ ਦਬਕਾ ਕੇ ਇੰਨਾ ਕੁਛ ਮੇਰੇ ਤੋਂ ਸੁਣਾ ਲਿਆ। ਮੈਂ ਤਾਂ ਰੌਲਾ ਪਾਉਂਦੀ ਸੀ, ਉਹ ਮੈਂ ਕੱਲੀ ਆ, ਉਹ ਮੇਰੀ ਧੀ ਮਾਰ ਦਿੱਤੀ ਨੀ, ਹਾਏ ਨਹੀਂ ਮਾਰੀ ਆ। ਆ ਡਾਕਟਰ ਨਾਲ ਰਲਿਆ ਆ, ਇਹ ਨਹੀਂ ਮੁੰਡਾ, ਮੁੰਡੇ ਦੀ ਭੈਣ, ਮੁੰਡੇ ਦਾ ਬਣੋਈ, ਇਹਨੇ ਨਿਠਾਏ ਆ, ਜੋ ਕੀਤਾ ਇਹਨੇ ਹੀ ਕੀਤਾ। ਹਾਏ, ਮੇਰੇ ਤੋਂ ਦਬਕਾ ਦਬਕਾ ਕੇ ਮੇਰੇ ਤੋਂ ਆਹ ਇਹਨੇ ਗੱਲਾਂ ਬਣਵਾ ਲਈਆਂ। ਮੈਨੂੰ ਕੀ ਪਤਾ ਆ ਚੋਰੀ ਫਿਲਮ ਬਣਾ ਲਈ ਆ। ਇਹਨੇ ਮੈਨੂੰ ਨਹੀਂ ਮੈਨੂੰ ਨਹੀਂ ਦੱਸਿਆ। ਮੈਨੂੰ ਤਾਂ ਕਹਿੰਦਾ ਮੈਂ ਤੇਰਾ ਦੁੱਖ ਸੁਣਨ ਆਇਆ ਆ। ਦੁੱਖ ਇੰਨਾ ਕੁ ਮੇਰਾ ਸੁਣ ਲਿਆ ਇਹਨੇ। ਹਾਏ ਮੇਰੀ ਦੁੱਖ। ਮੈਨੂੰ ਕਹਿੰਦਾ ਲਿਆ ਤੇਰੇ ਬੰਦੇ ਕਿੱਥੇ ਆ? ਮੈਂ ਕਿਹਾ ਮੇਰੇ ਬੰਦਿਆਂ ਨੂੰ ਤਾਂ ਪਤਾ ਹੀ ਨਹੀਂ, ਮੈਂ ਤਾਂ ਕੱਲੀ ਆ। ਨਾ ਮੇਰੇ ਕੋਲ ਫੋਨ, ਮੈਨੂੰ ਕਹਿੰਦਾ ਫੋਨ ਨੰਬਰ ਦੇ ਦੇ, ਮੇਰੇ ਕੋਲ ਫੋਨ ਵੀ ਹੈ ਨਹੀਂ। ਉਹਨੇ ਮੁੰਡੇ ਨੇ ਇਹਨੂੰ ਫੋਨ ਨੰਬਰ ਦਿੱਤਾ, ਉਹਨੇ ਇਹਨੇ ਡਾਕਟਰ ਨੇ ਉਹਨੂੰ ਭਜਾਇਆ, ਇਹਨੇ ਹੀ ਸਾਰਾ ਕੁਛ ਉਹਦੇ ਨਾਲ ਕੀਤਾ। ਮੈਂ ਉਹਨੂੰ ਰੌਲੀ ਪਾਈ ਗਈ ਆ, ਉਹ ਮੇਰੇ ਕੋਲ ਤਾਂ ਕੁਛ ਨਹੀਂ ਹੈਗਾ, ਉਹ ਮੈਂ ਕੱਲੀ ਆ, ਕੱਲੀ ਮੈਂ। ਕੋਈ ਨਹੀਂ ਕਹਿੰਦਾ ਤੇਰਾ ਦੁੱਖ ਅਸੀਂ ਸੁਣਾਂਗੇ, ਤੈਨੂੰ ਤਾਂ ਅਸੀਂ ਦੇਖਾਂਗੇ। ਆਹ ਜਿਹੜਾ ਦਬਕਾ ਦਬਕਾ ਕੇ ਸਾਰੀਆਂ ਗੱਲਾਂ ਮੇਰੇ ਤੋਂ ਕਹਾ ਲਈਆਂ। ਹੁਣ ਮੇਰੀ ਵੀਡੀਓ ਬਣਾ ਕੇ ਇਹਨੇ ਸ਼ੇਅਰ ਕਰ ਦਿੱਤੀ ਆ। ਕਹਿੰਦਾ ਜੇ ਤੁਸੀਂ ਨਾ ਆਹ ਕੀਤੀ ਤਾਂ ਤੇਰੇ ਨੌ ਪੁੱਤ ਨੂੰ ਮੈਂ ਫੜਾ ਦੇਣਾ, ਮਸਲਿਆਂ ਨੂੰ ਬਾਣ ਇੱਕੋ ਜਿਹਾ ਹੀ ਆ। ਇੰਨੀਆਂ ਕੁਛ ਮਿਲਣਾ, ਇੰਨਾ ਮੇਰੇ ਤੋਂ ਬੁਲਾ ਲਿਆ, ਮੇਰੀ ਝੋਲੀ ਇਹਨੇ ਸਾਰਾ ਕੁਛ ਕਰ ਲਿਆ। ਹਾਏ।
ਸਾਰੇ ਸਾਰਾ ਇਹ ਅਸੀਂ ਵਿਆਹ ਕੀਤਾ ਕੁੜੀ ਦਾ, ਸਾਨੂੰ ਇਹਨਾਂ ਨੇ ਕੋਈ ਪਤਾ ਨਹੀਂ, ਸਾਨੂੰ ਕੁਝ ਨਹੀਂ ਦੱਸਿਆ ਹੈਗਾ। ਸਿਰਫ ਇਹਨਾਂ ਨੂੰ ਉੱਥੇ ਮੇਰੇ ਸਹੁਰੀ ਇਹਨਾਂ ਦਾ ਹੀ ਸਭ ਕੁਝ ਹੋਇਆ ਤੇ ਮੈਨੂੰ ਹੀ ਨਹੀਂ ਕਿਸੇ ਨਾ ਵਿਚੋਲਿਆਂ ਨੇ ਦੱਸਿਆ ਤੇ ਵੀ ਇਹ ਮੁੰਡਾ ਪਹਿਲਾਂ ਵਿਆਹ ਆ।
ਮੁੰਡੇ ਦਾ ਨਾਮ ਦੱਸੋ।
ਮੁੰਡਾ ਰਵੀ ਆ, ਮਾਨਾ ਵਾਲੀ ਦਾ ਇਹ ਹੈਗਾ ਤੇ ਸਨ ਆਫ ਸੋਹਣ ਲਾ ਲਿਆ। ਤੇ ਇਹਨਾਂ ਨੇ ਸਾਨੂੰ ਇਹ ਇਹ ਜਦੋਂ ਸਾਨੂੰ ਫੋਨ ਕਿਤੇ ਨਹੀਂ ਸਾਡੇ ਸ- ਇਹਨਾਂ ਨੇ ਕਿਸੇ ਸਾਨੂੰ ਫੋਨ ਨਹੀਂ ਕੀਤਾ, ਨਾ ਕਿਸੇ ਡਾਕਟਰ ਨੇ ਕੀਤਾ, ਨਾ ਕਿਸੇ ਸਾਡੇ ਇਹਦੇ ਇਹਦੇ ਸਹੁਰਾ ਪਰਿਵਾਰ ਨੇ ਕੀਤਾ। ਠੀਕ ਹੈ, ਇਹ ਸਾਨੂੰ ਮ- ਇਹਦੀ ਮੈਨੂੰ ਤਾਂ ਫੋਨ ਉਦੋਂ ਆਇਆ ਜਦੋਂ ਮਰ ਚੁੱਕੀ ਸੀ, ਮਾਰ ਕੇ ਚੁੱਕੀ ਹੋਈ ਸੀ।
ਮਾਰ ਕੇ
ਡੀਐਮਸੀ ਸੀਗੇ ਉੱਥੇ, ਇਹਨੂੰ ਛੱਡ ਕੇ ਕੱਲੀ ਨੂੰ ਚਲੇ ਗਏ ਆ। ਠੀਕ ਹੈ, ਕੱਲੀ ਨੂੰ ਛੱਡ ਕੇ ਚੱਲ ਗਏ। ਨਾ ਇਹਦੇ ਕੋਲ ਪੈਸਾ, ਨਾ ਇਹਦੇ ਕੋਲ ਕੋਈ ਮੋਬਾਈਲ ਸੀਗਾ ਨੰਬਰ। ਇਹਦੇ ਕੋਲ ਨੰਬਰ ਮੰਗਦੇ, ਕਦੀ ਕੁਛ ਕਰਦੇ, ਮੇਰਾ ਨੰਬਰ ਹੀ ਨਹੀਂ ਦਿੱਤਾ। ਇਹ ਨਹੀਂ ਨੰਬਰ ਜੇ ਇਹ ਨਹੀਂ ਦਿੱਤਾ ਤਾਂ ਮੈਨੂੰ ਨੰਬਰ ਮੈਨੂੰ ਫੋਨ ਕਰ ਦੇ। ਠੀਕ ਹੈ, ਇਹਨੇ ਮੈਨੂੰ ਨੰਬਰ ਨੇ ਇਹ ਨਹੀਂ ਮੇਰਾ ਨੰਬਰ ਉੱਥੇ ਦੇ ਦਿੱਤਾ, ਆਪ ਭੱਜ ਗਿਆ ਉੱਥੋਂ।
ਠੀਕ ਹੈ।
ਇਹ ਕਹਿ ਗਏ ਵੀ ਸਮਝ ਸੋਚ ਕੇ ਚੱਲਿਓ ਜੇ ਤੁਸੀਂ ਸਾਡੇ ਤੇ ਕੋਈ ਪੈਰ ਕਰ।
ਹਾਂ, ਸਾਨੂੰ ਇੱਥੇ ਪੈ- ਫੇਰ ਇਹ ਪਿੰਡ ਆਏ ਆ, ਇੱਥੇ ਪਿੰਡ ਵੀ ਧਮਕੀ ਦੇ ਕੇ ਗਏ ਆ, ਠੀਕ ਹੈ। ਪਿੰਡ ਧਮਕੀ ਦੇ ਕੇ ਗਏ ਆ, ਕਹਿੰਦੇ ਸਮਝ ਸੋਚ ਕੇ ਚੱਲਿਓ ਤੇ ਅਸੀਂ ਜੇ ਬਾਈ ਚਾਂਸ ਸਾਡੇ ਨਾਲ ਕੋਈ ਉਦਾਂ ਨਹੀਂ ਚੱਲੀ ਨਾ ਬ- ਬ- ਕਹਿੰਦਾ ਨੱਠਿਆਂ ਨੂੰ ਬਾਣ ਇੱਕੋ ਜਿਹੇ ਆ। ਆ ਜਿਹੜਾ ਡਾਕਟਰ ਆ, ਇਹਦੀ ਸਾਰੀ ਕਰਤੂਤ ਇਹਦੀ ਆ। ਇਹ ਜਿੰਨਾ ਵੀ ਸਾਰਾ ਇਹ ਸਾਡੀ ਸਿਸਟਮ ਸਾਰਾ ਖਰਾਬ ਇਹਨੇ ਕੀਤਾ, ਠੀਕ ਹੈ। ਇਹਨੇ ਸਾਰਾ ਸਾਰਾ ਸਿਸਟਮ ਸਾਰਾ ਇਹਨੇ ਇਹਨੇ ਖਰਾਬ ਕੀਤਾ। ਇਹ ਉਧਰ ਵੀ ਇਹੀ ਕਰਦਾ, ਭਜਾਇਆ ਵੀ ਇਹਨੇ, ਚਾੜ ਕੇ ਵੀ ਇਹ ਅੰਮ੍ਰਿਤਸਰੋਂ ਇਹੀ ਆਇਆ, ਠੀਕ ਹੈ। ਕੁੜੀ ਨੂੰ ਉੱਥੇ ਛੱਡ ਕੇ ਇਹ ਸਾਡੀ ਮੇਰੇ ਘਰ ਵਾਲੀ ਨੂੰ ਉੱਥੇ ਜਿੱਥੇ ਜ- ਲਾਸ਼ ਜਮ੍ਹਾਂ ਕਰਾਉਂਦੇ ਆ, ਉਧਰ ਕੋਈ ਬੰਦਾ ਨਹੀਂ ਸੀਗਾ, ਕੋਈ ਵਾਸਤਾ ਨਹੀਂ ਸੀ। ਉਧਰੋਂ ਇਹਨਾਂ ਨੇ ਇਹ, ਇਹਨੂੰ ਛੱਡ ਕੇ ਆਪ ਭੱਜ ਗਏ ਆ। ਕੁੜੀਆਂ ਤਿੰਨੇ ਕੁੜੀਆਂ ਨਾਲ ਆ, ਜਿਹਦੇ ਮਾ- ਇਹ ਕੁੜੀ ਮਾਰੀ ਵੀ ਆ ਨਾ, ਇਹ ਤਿੰਨੇ ਤਿੰਨੇ ਮੌਜੂਦ ਉੱਥੇ ਘਰ ਦੇ ਵਿੱਚ ਹੀ ਸੀਗੀਆਂ। ਡਾਕਟਰ ਨੇ ਇਹ ਵੀ ਡਾਕਟਰ ਦਾ ਸਾਰਾ ਕਸੂਰ ਆ। ਡਾਕਟਰ ਜਿੰਨਾ ਵੀ ਹੈ ਨਾ, ਜਾਂ ਜੋ ਵੀ ਇਹਦੀ ਪਲੈਨਿੰਗ ਬਣੀ ਆ, ਇਹਨਾਂ ਦੀ ਬਣੀ ਊ ਬਣ ਕੇ ਬਣ ਕੇ ਫੇਰ ਇਹਨੇ ਕੰਮ ਕੀਤਾ। ਕਿਉਂ ਦੀ ਨਹੀਂ ਸਾਨੂੰ ਫੋਨ ਕੀਤਾ ਅੱਜ ਤੱਕ ਜਦੋਂ ਦਾ ਵਿਆਹ ਹੋਇਆ ਕੁੜੀ ਦਾ? ਨਾ ਡਾ- ਸੁਖਬੀਰ ਉਹਦਾ ਨਾਂ ਆ ਡਾਕਟਰ ਦਾ। ਕੱਲ ਵੀ ਮੇਰੇ ਨਾਲ ਉਹਦੀ ਬਹਿਸ ਹੋਈ ਆ। ਪਿੰਡ ਉਹਦਾ ਮਾਨਾ ਵਾਲੀ ਆ, ਹੈਗਾ ਕਿਤੇ ਉਧਰ ਦਾ, ਕਿਤੇ ਦਾ ਉਹਦਾ ਪਿੰਡ ਨਹੀਂ ਉਹਦਾ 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 ਹੈਗਾ ਦੂਸਰੇ ਪਿੰਡ ਆਣ ਕੇ ਉਹ ਰਹਿੰਦਾ ਹੈਗਾ। ਇਹ ਇਦਾਂ ਦੇ ਕੰਮ ਕਰਦਾ, ਲੋਕਾਂ ਦੇ ਫਾਇਦੇ ਕਰਾਉਂਦਾ, ਲੋਕਾਂ ਤੋਂ ਪੈਸੇ ਹੀ ਲੈਂਦਾ ਇਹ। ਠੀਕ ਹਾਂ, ਇੱਕ ਸਾਨੂੰ ਨਿਆਂ ਮਿਲਣਾ ਚਾਹੀਦਾ ਹੈਗਾ, ਠੀਕ ਹੈ।
ਸਾਨੂੰ ਵੀ ਨਿਆਂ ਮਿਲੇ।
ਸਾਡੇ ਤੇ ਉਹ ਬਲੇਮ ਲਾਉਣ ਡਿਆ ਆ।
ਸਾਡੀ ਮਿੱਟੀ ਵੀ ਖਰਾਬ ਹੁੰਦੀ ਹੈ।
ਜਾਂ ਤਾਂ ਮੇਰੇ ਸਾਹਮਣੇ ਹੁੰਦਾ ਉਦੋਂ ਮੈਂ ਉਹਨੂੰ ਪੁੱਛਦਾ ਵੀ ਮਤਲਬ ਤੂੰ ਮਤਲਬ ਸਾਡੇ ਤੇ ਕਾਹਦੇ ਬਲੇਮ ਲਾਉਣਾ ਆ, ਠੀਕ ਹੈ। ਕੁੜੀ ਤੁਸੀਂ ਸਾਡੀ ਮਾਰ ਕੇ ਸਾਨੂੰ ਫੋਨ ਵੀ ਨਹੀਂ ਕੀਤਾ ਹੈਗਾ, ਤੁਸੀਂ ਅਹ, ਸਾਡੇ ਨਾਲ ਧੱਕਾ ਕੀਤਾ ਬਣਾਈ ਆ, ਠੀਕ ਹੈ।
ਭਰਾ ਭਰਜਾਈਆਂ ਨੂੰ ਫਸਾਉਂਦਾ ਸੀ।
ਅਫਸੋਸ ਕਰਨ ਆਏ, ਰਿਕਾਰਡਿੰਗ ਕਰਦੇ ਆ।
ਉਹ ਅਫਸੋਸ ਆਏ ਆਣ ਕਰਕੇ ਇੱਥੇ ਤੂੰ ਪੰਚਾਇਤ ਦੇ ਮੈਂਬਰ ਲਿਆ ਕੇ ਇੱਥੇ ਸਾਨੂੰ ਦੱਸਦਾ ਤੇ ਅਸੀਂ ਵੀਡੀਓ ਬਣਾਈ ਆ ਫਲਾਨੀ ਵੀ, ਸਾਨੂੰ ਧਮਕੀਆਂ ਦੇ ਕੇ ਗਿਆ, ਠੀਕ ਹੈ। ਅਸੀਂ ਅਸੀਂ ਤਾਂ ਅਸੀਂ ਤਾਂ ਮੈਂ ਤਾਂ ਡੈੱਡ ਬੋਡੀ ਲੈਣ ਗਿਆ, ਡੈੱਡ ਬੋਡੀ ਵੀ ਛੱਡ ਕੇ ਭੱਜ ਗਿਆ, ਡੈੱਡ ਬੋਡੀ ਵੀ ਨਹੀਂ ਲਿਆ ਗਿਆ ਗਿਆ। ਕਿਹਦੇ ਭਰੋਸੇ ਛੱਡ ਕੇ ਗਏ ਸੀਗੇ ਇਹ?
ਰਿਕਾਰਡਿੰਗ ਕਰਨ ਕੱਲ ਕਹਿੰਦੇ ਰਿਕਾਰਡਿੰਗ।
ਮੈਂ ਉਹ ਵੀ ਉਹ ਪਰੋਣੇ ਕੋਲੇ ਹੀ ਆ, ਉਹ ਮੁੰਡੇ ਕੋਲੇ ਹੀ ਆ, ਉਹ ਲੈ ਗਿਆ ਉਹ ਹਮ, ਉਹ ਵੀ ਲੈ ਗਿਆ, ਉਹ ਵੀ ਲੈ ਗਏ, ਉਹ ਵੀ ਲੈ ਗਏ।
ਹਾਂ, ਟੁੰਬਾ ਵੀ ਲਾ ਕੇ ਉਹ ਉਹਨਾਂ ਉਹਨਾਂ ਉਹ ਲੈ ਗਿਆ। ਇਹ ਸਾਲੇ ਭੁੱਖੇ ਹੋਰ ਦਾਜ ਦੇ ਭੁੱਖੇ ਨਹੀਂ ਤਾਂ ਹੋਰ ਇਹ ਕੀ ਆ? ਜਿਹੜਾ ਟੁੰਬਾ ਵੀ ਲੈ ਗਿਆ ਮਰੀ ਦੀਆਂ ਲਾਹ ਕੇ।
ਹਾਂ, ਧੱਕੇ ਮਾਰ ਮਾਰ ਕੇ।
ਗੰਦ- ਗੰਦਾ ਹੋਰ ਹੋਣਾ ਕਿਹੜਾ ਆ? ਆਹ ਜਿਹੜਾ ਜਿਹੜਾ ਪੜ੍ਹਿਆ ਲਿਖਿਆ ਬੰਦਾ ਨਾ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited. Call him on this number zero seven nine four zero seven nine five six eight six.